ਮੈਂ ਬਹੁਤ ਵਾਰ ਕਿਹਾ ਕਿ ਇਹ ਉਹ ਲੋਕ ਨੇ ਜਿਹੜੇ ਪੰਜਾਬ ਦੇ ਵਿੱਚੋਂ ਲੁੱਟਾਂ ਖਸੁੱਟਾਂ ਕਰਕੇ ਗਏ ਨੇ। ਤੇ ਇੱਕ ਬੈਠਾ ਹੈ ਗੁਰਪਤਵੰਤ ਪੰਨੂ ਅਮਰੀਕਾ ਦੇ ਵਿੱਚ, ਤੇ ਉਹਦੇ ਕੋਲੇ ਜਿਹੜੀ ਪ੍ਰਾਪਰਟੀ ਹੈ ਉਹ ਖਾਲਿਸਤਾਨ ਦੇ ਨਾਂ ਤੇ ਲੋਕਾਂ ਨੂੰ ਬੇਵਕੂਫ ਬਣਾ ਕੇ ਬਣਾਈ ਹੋਈ ਹੈ। ਤੇ ਇਹ ਜਿਹੜੇ ਲੋਕ ਪੰਜਾਬ ਨੂੰ ਖਾਲਿਸਤਾਨ ਬਣਾਉਣਾ ਚਾਹੁੰਦੇ ਨੇ, ਜਦੋਂ ਵੀ ਕਿਤੇ ਮਾੜੀ ਮੋਟੀ ਗੱਲ ਸਾਹਮਣੇ ਆਉਂਦੀ ਹੈ ਤਾਂ ਇਹਨਾਂ ਦੇ ਧੜਾ ਧੜ ਬਿਆਨ, ਸਟੇਟਮੈਂਟਾਂ ਕਿੱਥੋਂ ਆਉਂਦੀਆਂ ਨੇ? ਅਮਰੀਕਾ ਤੋਂ ਜਾਂ ਕੈਨੇਡਾ ਤੋਂ। ਤੇ ਨਾਲ ਥੋੜ੍ਹਾ ਜਿਹਾ ਹੋਰ ਤਰੀਕੇ ਨਾਲ ਗੱਲ ਕਰਨਗੇ ਕਿ ਸਾਨੂੰ ਪੰਜਾਬ ਦੀ ਮਿੱਟੀ ਦੇ ਨਾਲ ਮੋਹ ਬਹੁਤ ਹੈ, ਸਨੇਹ ਪਿਆਰ ਬਹੁਤ ਹੈ, ਇਹ ਕਹਿਣਗੇ। ਮੈਂ ਬਹੁਤ ਵਾਰ ਕਿਹਾ ਕਿ ਇਹ ਉਹ ਲੋਕ ਨੇ ਜਿਹੜੇ ਪੰਜਾਬ ਦੇ ਵਿੱਚੋਂ ਲੁੱਟਾਂ ਖਸੁੱਟਾਂ ਕਰਕੇ ਗਏ ਨੇ।
ਬਿਨਾਂ ਗੋਲੀ ਚਲਾਏ ਲੁੱਟ ਕੇ ਲੈ ਗਏ 5 ਕਰੋੜ 70 ਲੱਖ ਰੁਪਏ। ਹੈਰਾਨ ਤਾਂ ਕਰੇਗਾ ਜਦੋਂ ਇੱਕ ਬੈਂਕ ਦੇ ਵਿੱਚੋਂ 5 ਕਰੋੜ 70 ਲੱਖ ਦਾ ਡਾਕਾ ਮਾਰਿਆ ਗਿਆ ਹੋਵੇ। 1987 ਦੇ ਵਿੱਚ ਖਾੜਕੂਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। 12 ਫਰਵਰੀ 1987 ਸਵੇਰ ਦੇ 9 ਵਜਦੇ ਨੇ ਤੇ ਖਾੜਕੂ ਪੁਲਿਸ ਦੀਆਂ ਵਰਦੀਆਂ ਦੇ ਵਿੱਚ ਬੈਂਕ ਦੇ ਵਿੱਚ ਦਾਖਲ ਹੁੰਦੇ ਨੇ। ਪੰਜਾਬ ਵਿੱਚ 80ਵੀਂ ਤੇ
ਕ੍ਰਿਮੀਨਲ ਬੈਕਗ੍ਰਾਉਂਡ ਸੀ ਜਿਨ੍ਹਾਂ ਦੀ, ਜਿਨ੍ਹਾਂ ਨੇ ਇੱਥੇ ਬੈਂਕਾਂ ਲੁੱਟੀਆਂ, ਡਾਕੇ ਮਾਰੇ। ਅੱਜ ਕੁਝ ਇੱਥੇ ਦਲਜੀਤ ਬਿੱਟੂ ਵਰਗੇ ਬੈਠੇ ਹੈ, ਜਿਨ੍ਹਾਂ ਨੇ ਲੁਧਿਆਣੇ ਬੈਂਕ ਦੇ ਵਿੱਚ ਡਾਕਾ ਮਾਰਿਆ ਸੀ 5.5 ਕਰੋੜ ਦਾ। ਜਿਹੜਾ ਬਿੱਟੂ ਸੈਂਕੜੇ ਕਤਲ ਕੀਤੇ ਹੋਏ ਨੇ, ਬੈਠਾ ਅੱਜ ਵੀ ਜਿੰਦਾ ਜਾਗਦਾ। ਤੇ ਇਹ ਲੋਕਾਂ ਨੇ ਇੱਕ ਬਹੁਤ ਵੱਡਾ ਗੈਂਗ ਵੀ ਬਣਾਇਆ ਸੀ ਜਿਹੜਾ ਅੱਜ ਤੱਕ ਚੱਲਦਾ ਹੈ। ਜਿਵੇਂ ਪੰਜਾਬ ਦੇ ਵਿੱਚੋਂ ਇਹ ਫਿਰੌਤੀਆਂ ਮੰਗਦੇ ਸੀ, ਲੁੱਟਾਂ ਖੋਹਾਂ ਕਰਦੇ ਸੀ, ਡਕੈਤੀਆਂ ਕਰਦੇ ਸੀ, ਉਹੀ ਗੈਂਗ ਇਹਨਾਂ ਦਾ ਅਮਰੀਕਾ ਤੇ ਕੈਨੇਡਾ ਵਿੱਚ ਬੈਠਾ ਹੈ। ਜਿਹੜੀਆਂ ਵਪਾਰੀਆਂ ਨੂੰ ਧਮਕੀਆਂ ਆਉਂਦੀਆਂ ਨੇ, ਕਿਸੇ ਅਮੀਰ ਲੋਕ ਨੂੰ ਧਮਕੀ ਆਉਂਦੀ ਹੈ, ਤਾਂ ਇਹ ਗੈਂਗਸਟਰਵਾਦ ਹੀ ਹੁਣ ਉੱਥੇ ਕੈਨੇਡਾ ਦੇ ਅਮਰੀਕਾ ਵਿੱਚ ਬੈਠਾ ਹੈ। ਔਰ ਇਹ ਗੈਂਗਸਟਰਵਾਦ ਜਿਹੜੇ ਸੰਬੰਧ ਨੇ, ਮੈਂ ਪਹਿਲਾਂ ਵੀ ਬਹੁਤ ਵਾਰੀ ਕਿਹਾ, ਜਿਹੜੇ ਗੁਰਦੁਆਰਿਆਂ ਵਿੱਚ ਖਾਲਿਸਤਾਨੀ ਬੈਠੇ ਨੇ ਉਹਨਾਂ ਦੇ ਨਾਲ ਤਾਰਾਂ ਜੁੜਦੀਆਂ ਨੇ, ਕਿਉਂਕਿ ਜਿਹੜੀ ਫੰਡਿੰਗ ਵਗੈਰਾ ਹੁੰਦੀ ਹੈ ਉਹ ਗੁਰਦੁਆਰਾ ਰਾਹੀਂ ਹੁੰਦੀ ਹੈ। ਮੈਂ ਜਿਹੜੀ ਅੱਜ ਗੱਲ ਕੀਤੀ ਹੈ ਨਾ, ਇਹ ਗੱਲ ਕਰਨ ਦਾ ਮੇਰਾ ਮਕਸਦ ਕੀ ਹੈ? ਜਦੋਂ ਇਹ ਲੋਕ ਖਾਲਿਸਤਾਨ ਖਾਲਿਸਤਾਨ ਕੂਕਦੇ ਨੇ, ਉਦੋਂ ਇਹਨਾਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਖਾਲਿਸਤਾਨ ਬਣੇ ਜਾਂ ਖਾਲਿਸਤਾਨ ਬਣਾਉਣਾ ਚਾਹੁੰਦੇ ਨੇ, ਕਿਉਂਕਿ ਜਿਹੜੇ ਮਾਲਕ ਨੇ ਇਹਨਾਂ ਨੂੰ ਪਾਲਿਆ ਹੁੰਦਾ ਹੈ, ਖਾਲਿਸਤਾਨ ਦੀ ਗੱਲ ਕਰਨ ਵਾਲੇ ਕੁਝ ਸ਼ੈਤਾਨ ਮਨੁੱਖਾਂ ਦੀ ਗੱਲ ਕਰਨੀ ਹੈ।
ਹੁਣ ਜੇ ਕੋਈ ਖਾਲਿਸਤਾਨ ਜਾਂ ਜਿਹਾਦ ਕਹਿੰਦਾ ਹੈ,
ਆਮ ਤੌਰ ਤੇ ਜਿਹੜੇ ਪੰਜਾਬ ਦੇ ਲੋਕ ਨੇ, ਉਹਨਾਂ ਵਿੱਚੋਂ 99% ਉਹ ਲੋਕ ਨੇ ਜਿਨ੍ਹਾਂ ਨੂੰ ਖਾਲਿਸਤਾਨ ਬਾਰੇ ਪਤਾ ਨਹੀਂ। 1% ਉਹ ਲੋਕ ਨੇ ਜਿਹੜੇ ਕੇਵਲ ਖਾਲਿਸਤਾਨ, ਖਾਲਿਸਤਾਨ, ਖਾਲਿਸਤਾਨ ਕਰਦੇ ਨੇ ਤੇ ਉਹਨਾਂ ਦਾ ਖਾਲਿਸਤਾਨ ਕਹਿੰਦੇ ਰਹਿਣਾ।
ਚੀਜ਼ ਅਸੀਂ ਦੇਖੀ ਹੈ ਕਿ ਜਿਸ ਤਰ੍ਹਾਂ ਕੋਈ ਵੀ ਸਿੱਖ ਆ, ਜੇ ਵਿਰੋਧ ਕਰਦਾ, ਉਹਨੂੰ ਖਾਲਿਸਤਾਨੀ ਕਹਿ ਦਿਓ।
ਖਾਲਿਸਤਾਨ ਖਾਲਿਸਤਾਨ ਕਰਦੇ ਰਹਿਣਾ ਇੱਕੋ ਹੀ ਮਕਸਦ ਹੈ ਕਿ ਜਿਨ੍ਹਾਂ ਨੇ ਸਾਨੂੰ ਕਠਪੁਤਲੀ ਬਣਾਇਆ ਨੱਚਣ ਵਾਸਤੇ, ਉਹਨਾਂ ਦੀਆਂ ਉਂਗਲਾਂ 'ਤੇ ਸਾਨੂੰ ਨੱਚਣਾ ਪੈਣਾ, ਤਾਂ ਸਾਨੂੰ ਤੋਰੀ ਫੁਲਕਾ ਮਿਲਣਾ, ਤੇ ਉਹਦੇ ਲਈ ਭੌਂਕਣਾ ਜ਼ਰੂਰੀ ਬਣ ਜਾਂਦਾ। ਮਤਲਬ ਕਹਿਣ ਤੋਂ ਕਿ ਇਹ ਸਭ ਕੁਝ ਗੇਮਾਂ ਨੇ, ਕਿ ਇਹ ਲੋਕ ਚਾਹੁੰਦੇ ਕੀ ਨੇ, ਇਹਨਾਂ ਲੋਕਾਂ ਦਾ ਖਾਲਿਸਤਾਨ ਖਾਲਿਸਤਾਨ ਕਹਿਣ ਤੋਂ ਮਕਸਦ ਕੀ ਹੈ, ਇਹ ਥੋੜ੍ਹਾ ਜਿਹਾ ਨੇੜੇ ਹੋ ਕੇ ਵੇਖੋ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਬੇਨਤੀ ਇਹ ਕਰਦਾ ਹੁੰਦਾ ਕਿ ਸਭ ਤੋਂ ਵੱਡਾ ਖਾਲਿਸਤਾਨ ਮਨੁੱਖ ਆਪਣੀ ਸੋਚ, ਆਪਣੀ ਸਮਝ ਉੱਚੀ ਕਰੇ। ਜਿਹੜਾ ਮਨੁੱਖ ਪਵਿੱਤਰ ਸੋਚ ਦਾ ਮਾਲਕ ਹੈ, ਜਿਹਦੇ ਵਿਚਾਰ ਬਹੁਤ ਵਧੀਆ ਨੇ, ਉਹ ਮਨੁੱਖ ਹਮੇਸ਼ਾ ਹੀ ਖਾਲਿਸਤਾਨੀ ਹੈ। ਜਦੋਂ ਤੁਸੀਂ ਰਾਜ ਕਰੇਗਾ ਖਾਲਸਾ ਸ਼ਬਦ ਪੜ੍ਹਦੇ ਹੋ ਨਾ, ਅਸੀਂ ਰਾਜ ਕਿੱਥੇ ਕਰਨਾ ਹੈ? ਗੁਰੂ ਸਾਹਿਬ ਨੇ ਕੋਈ ਮਿਨਿਸਟਰੀ ਲੈਣ ਵਾਸਤੇ ਰਾਜ ਕੀਤਾ ਹੈ ਜਾਂ ਰਾਜ ਦੀ ਗੱਲ ਕੀਤੀ ਹੈ? ਸਭ ਤੋਂ ਪਹਿਲਾਂ ਰਾਜ ਅਸੀਂ ਆਪਣੇ ਆਪ 'ਤੇ ਕਰਨਾ ਹੈ। ਸਾਡੀਆਂ ਕਰਤੂਤਾਂ ਕੀ ਨੇ, ਸਾਡਾ ਅੰਦਰਲਾ ਜੀਵਨ ਕਿਹੋ ਜਿਹਾ, ਸਾਡੀ ਵਿਚਾਰਧਾਰਾ ਕਿਹੋ ਜਿਹੀ ਹੈ, ਅਸੀਂ ਆਪਣੇ ਆਪ 'ਤੇ ਕਾਬੂ ਪਾਉਣਾ, ਆਪਣੇ ਵਿਸ਼ੇ ਵਿਕਾਰਾਂ 'ਤੇ ਕਾਬੂ ਪਾਉਣਾ। ਇਹ ਸਭ ਤੋਂ ਵੱਡਾ ਖਾਲਿਸਤਾਨ ਹੈ।